ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ, ਤੇ ਆਪਣੇ ਲਿਖੇ ਗਾਣੇ ਹੁਣ ਇਸ ਚੈਨਲ ਥਰੂ ਸਾਰਿਆਂ ਕੋਲ ਆਉਂਦੇ ਰਹਿਣਗੇ ਜੀ। ਵੱਧ ਤੋਂ ਵੱਧ ਕਮੈਂਟ, ਲਾਈਕ ਤੇ ਸ਼ੇਅਰ ਕਰਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਆਜੋ ਸੁਣਦੇ ਹਾਂ ਮੇਰਾ ਲਿਖਿਆ ਹੋਇਆ ਗੀਤ ਫੋਰਡ ਤੇ ਓਡੀ। ਤੂੰ ਡੋਮੀਨੋਜ਼ ਦੇ ਪੀਜ਼ੇ ਖਾਵੇਂ, ਜੱਟ ਰੋਟੀ ਨਾਲ ਅਚਾਰ ਕੁੜੇ। ਜੱਟ ਫੋਰਡ ਦੇ ਉੱਤੇ ਪੈਲੀ ਵਾਹੁੰਦਾ, ਕੀ ਓਡੀ ਦਾ ਜਾਣੇ ਸਵਾਦ ਕੁੜੇ। ਸਾਡੇ ਕੋਲ ਆ ਟੁੱਟਾ ਚੇਤਕ, ਸਾਡੇ ਕੋਲ ਆ ਟੁੱਟਾ ਚੇਤਕ, ਤੇਰੀ ਚੱਲਦੀ ਰੇਲ ਕੁੜੇ। ਤੇਰੀ ਓਡੀ ਤੇ ਜੱਟ ਦੇ ਫੋਰਡ ਦਾ ਹਾਲੇ ਤੱਕ ਕੀ ਮੇਲ ਕੁੜੇ, ਤੇਰੀ ਓਡੀ ਤੇ ਜੱਟ ਦੇ ਫੋਰਡ ਦਾ। ਅੰਨਦਾਤਾ ਖੁਦ ਭੁੱਖਾ ਮਰਦਾ, ਮਾਛੀਆਂ ਵਾਲਾ ਖੇਤੀ ਕਰਦਾ। ਜਿਹੜਾ ਸਭ ਦਾ ਏ ਢਿੱਡ ਭਰਦਾ, ਸਤਨਾਮ ਮਾਛੀਆਂ ਵਾਲਾ ਖੇਤੀ ਕਰਦਾ। ਉਹਦੇ ਹੱਥ ਤਾਂ ਲਿਬੜੇ ਤੇਲ ਨਾ, ਹੱਥ ਤਾਂ ਲਿਬੜੇ ਤੇਲ ਨਾ, ਤੂੰ ਵਧਾਵੇਂ ਨੇਲ ਕੁੜੇ। ਤੇਰੀ ਓਡੀ ਤੇ ਜੱਟ ਦੇ ਫੋਰਡ ਦਾ ਹਾਲੇ ਤੱਕ ਕੀ ਮੇਲ ਕੁੜੇ, ਤੇਰੀ ਓਡੀ ਤੇ ਜੱਟ ਦੇ ਫੋਰਡ ਦਾ। ਜੱਟ ਖੇਤਾਂ ਵਿੱਚ ਖਾਦ ਪਾਉਂਦਾ ਏ, ਨਾ ਸਿਨੇਮਿਆਂ ਦੇ ਵਿੱਚ ਜਾਂਦਾ ਏ। ਸਾਡੇ ਫੋਰਡ ਤੇ ਟੰਗੀ ਜੁੱਤੀ, ਤੇਰੀ ਓਡੀ ਤੇ ਪਿਆ ਪਰਾਂਦਾ ਏ। ਤੂੰ ਟੈਂਕੀ ਫੁੱਲ ਕਰਾਵੇਂ ਗੱਡੀ ਦੀ, ਫੁੱਲ ਕਰਾਵੇਂ ਗੱਡੀ ਦੀ, ਇੰਜਣਾਂ ਲਈ ਮਹਿੰਗਾ ਤੇਲ ਕੁੜੇ। ਤੇਰੀ ਓਡੀ ਤੇ ਜੱਟ ਦੇ ਫੋਰਡ ਦਾ ਹਾਲੇ ਤੱਕ ਕੀ ਮੇਲ ਕੁੜੇ, ਤੇਰੀ ਓਡੀ ਤੇ ਜੱਟ ਦੇ ਫੋਰਡ ਦਾ। ਸਤਿ ਸ੍ਰੀ ਅਕਾਲ ਜੀ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਗਾਣਾ ਕਰ ਦਿਓ ਸ਼ੇਅਰ। ਧੰਨਵਾਦ ਜੀ ਬਹੁਤ ਬਹੁਤ।